ਹੈਲੋ ਫੁੱਫੜ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਫੁੱਫੜ ਜੀ? ਹਾਂਜੀ, ਆ ਕਣਕ ਸਾਂਭ ਕੇ ਆਵਾਂਗਾ ਜੀ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਬਾਈ ਟਰਾਲੀ ਚਾਹੀਦੀ ਸੀਗੀ।
ਹੋਰ ਫੁੱਫੜ ਜੀ, ਭੂਆ ਠੀਕ ਆ?
ਬਾਈ ਟਰਾਲੀ ਚਾਹੀਦੀ ਸੀ ਬਾਈ।
ਉਹ ਤੂੰ ਚੁੱਪ ਨਹੀਂ ਕਰਦਾ? ਭੌਂਕੀ ਜਾਣਾ ਕੁੱਤਿਆਂ ਨੂੰ, ਮਾਰਾ ਤੇਰੇ ਗੋਲੀ ਕੰਜਰਾ। ਉਹ ਨਹੀਂ ਫੁੱਫੜ ਜੀ, ਤੁਹਾਨੂੰ ਨਹੀਂ ਕਿਹਾ, ਧਰਮ ਨਾਲ ਸਹੁੰ ਲੱਗੇ ਫੂਸੜਦਾਸ ਬਾਬੇ ਦੀ, ਤੁਹਾਨੂੰ ਕਹਿ ਕੇ ਮਰਨਾ ਮੈਂ? ਸਾਨੂੰ ਨਹੀਂ ਪਤਾ ਸਾਡੀ ਭੂਆ ਤੁਹਾਡੇ ਕੋਲ ਆ?
ਬਾਈ ਬਾਈ ਟਰਾਲੀ ਬਾਰੇ ਦੱਸ ਦਿੰਦੇ ਕੁਛ।
ਇੱਜ਼ਤ ਦਾ ਸਵਾਲ ਆ। ਉਹ ਤੇਰਾ ਬੂਥਾ ਬੰਦ ਨਹੀਂ ਹੁੰਦਾ? ਕਿਵੇਂ ਚਪੜ ਚਪੜ ਬੋਲੀ ਜਾਂਦਾ, ਮਾਰਾ ਗੋਲੀ ਤੇਰੇ ਕੰਜਰਾ। ਹੈਲੋ ਹੈਲੋ, ਉਹ ਫੁੱਫੜ ਜੀ, ਤੁਹਾਨੂੰ ਨਹੀਂ ਕਿਹਾ। ਹੈਲੋ ਹੈਲੋ, ਉਹ ਤੁਸੀਂ ਨਾ ਇਸ ਉਮਰ ਦੇ ਵਿੱਚ ਗੁੱਸਾ ਕਰਿਆ ਕਰੋ। ਹੈਲੋ ਹੈਲੋ ਫੁੱਫੜ ਜੀ।
ਬਾਈ ਟਰਾਲੀ ਚਾਹੀਦੀ ਸੀ।
ਉਹ ਤੇਰਾ ਬਹਿ ਜਾ ਬੇੜਾ, ਉਹ ਤੇਰਾ ਬੂਥਾ ਹੀ ਨਹੀਂ ਬੰਦ ਹੁੰਦਾ, ਕਿਵੇਂ ਚਪੜ ਚਪੜ ਬੋਲੀ ਜਾਂਦਾ ਆ, ਤੇਰੇ ਮਾਰਾ ਗੋਲੀ ਕੰਜਰਾ। ਹੈਲੋ ਹੈਲੋ ਫੁੱਫੜ ਜੀ, ਕਿਤੇ ਤੁਸੀਂ ਨਾ ਇਸ ਉਮਰ 'ਚ ਗੁੱਸਾ ਕਰ ਜਿਓ। ਹੈਲੋ ਹੈਲੋ, ਉਹ ਆਵਾਜ਼ ਨਹੀਂ ਆਉਂਦੀ, ਲੱਗਦਾ ਕੱਟ ਗਿਆ, ਲੱਗਦਾ ਪੈ ਗਿਆ ਸਿਆਪਾ।
ਬਾਈ ਬਾਈ ਟਰਾਲੀ ਬਾਈ ਟਰਾਲੀ ਚਾਹੀਦੀ, ਟਰਾਲੀ ਬਾਰੇ ਦੱਸ ਦਿੰਦੇ।
ਉਹ ਤੇਰੀ ਐਸੀ ਤੈਸੀ ਆ, ਤੇਰੀ ਟਰਾਲੀ ਨੇ ਲੱਗਦਾ ਸਾਡੀ ਭੂਆ ਦਾ ਘਰ ਪੱਟ ਦੇਣਾ। ਹਾਏ ਓ ਰੱਬਾ, ਹੁਣ ਤਾਂ ਤੇਰੇ ਹੱਥ ਹੀ ਆ ਸਾਡੀ ਇੱਜ਼ਤ। ਕਿਤੇ ਨਾ ਹੋਵੇ ਸ਼ਾਮ ਨੂੰ ਫੁੱਫੜ ਲਾ ਕੇ ਪੈਗ ਭੂਆ ਨੂੰ ਦੈਂਬੜ ਦਵੇ। ਓ ਰੱਬਾ, ਬਚਾ ਲਈ ਸਾਡੀ ਇੱਜ਼ਤ। ਇਸ ਉਮਰ ਚ ਕਿਤੇ ਨਾ ਹੋਵੇ ਸਵੇਰ ਨੂੰ ਭੂਆ ਖੱਦਰ ਦਾ ਝੋਲਾ ਚੱਕ ਕੇ ਸਾਡੇ ਦਰਾਂ ਤੇ ਆ ਬੈਠੇ। ਇਸ ਉਮਰ 'ਚ ਤਾਂ ਤਲਾਕ ਲੈਂਦੇ ਵੀ ਚੰਗੇ ਨਹੀਂ ਲੱਗਦੇ। ਉਹ ਬਾਬਾ ਫੂਸੜਦਾਸ, ਅਗਲੇ ਮੰਗਲਵਾਰ ਨਾ ਤੇਰੇ ਦਸ ਰੁਪਈਆਂ ਦੇ ਪਤਾਸੇ ਚੜਾ ਕੇ ਜਾਣਾ। ਬਸ ਸਾਡੀ ਭੂਆ ਦਾ ਘਰ ਪੱਟਣ ਤੋਂ ਬਚਾ ਲਈ, ਘਰ ਪੱਟਣ ਤੋਂ ਬਚਾ ਲਈ। ਇੱਕ ਵਾਰੀ ਉਹ ਸਿਆਪਾ ਹੀ ਨਾ ਪੈ ਜਾਵੇ।